ਸ਼ਹੀਦ ਸਿੰਘਾਂ ਦੀਆਂ ਯਾਦਗਾਰਾਂ ਦੇ ਆਧਾਰ ਤੇ ਫਿਲਮਾਂ ਚੱਲਦੀਆਂ ਕਿ ਨਹੀਂ ਚੱਲਦੀਆਂ?
ਕਰ ਰਿਕਾਰਡ ਯਾਰ।
ਲੋਕ ਅੰਦਰ ਕੀ ਵੇਖਣ ਵਾਲੇ ਆ?
ਮੈਨੂੰ ਮੇਰੀ ਗੱਲ ਸੁਣ, ਇਹ ਨਾ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਸਾਈਡ ਹੁੰਦਾ ਕਿੱਥੇ ਠੇਕਾ ਖੁੱਲਣਾ, ਕਿੱਥੇ ਨਹੀਂ ਖੁੱਲਣਾ, ਠੀਕ ਹੈ?
ਅੱਛਾ ਜੀ,
ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦਿਓ, ਉਹਨਾਂ ਨਾਲ ਗੱਲ ਕਰੋ।
ਦਿੱਤਾ ਹੋਇਆ ਵਾ, ਡੀਸੀ ਸਾਹਿਬ ਉਹਨਾਂ ਨੂੰ ਦਿੱਤੀ ਹੋਈ ਆ ਮੇਲ, ਉਚਿਤ ਕਰ ਆਪਾਂ ਤਾਂ ਨਹੀਂ, ਪਰ ਪੈਸਾ ਆਪਾਂ ਤੇ ਖੜੇ ਆ ਜੀ, ਅਸੀਂ ਨੇ ਆ ਬਾਹਰ ਚੱਲਣ ਦਾ ਠੇਕਾ, ਇਹ ਨਜਾਇਜ਼ ਆ।
ਐਦਾਂ ਨਹੀਂ ਖਲੋਣਾ ਇੱਥੇ, ਐਦਾਂ ਨਹੀਂ ਖਲੋਣਾ।
ਤੁਸੀਂ ਇਹ ਮਾਲਕਾਂ ਨਾਲ ਵੀ ਇਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਜੀ। ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਉਹਨਾਂ ਨਸਲਾਂ ਨੂੰ ਤੇ ਉਹਦੇ ਬਾਹਰ ਭਾਈ ਸਾਹਿਬ ਜੀ ਨਹੀਂ ਨਹੀਂ ਕਹਿਣ ਦਾ ਮਤਲਬ ਵੀ ਥਾਣੇ, ਪਰ ਤੁਸੀਂ ਦੇਖੋ ਨਾ ਮੇਰੇ ਵੀ ਤਾਂ ਕਰਕੇ ਤੁਸੀਂ ਤਰਫਦਾਰੀ ਕਰ ਰਹੇ ਹੋ ਨਾਲ ਥਾਣਾ ਵਾ।
ਆ ਆ ਬਿਲਡਿੰਗ ਦੇ ਅੰਦਰ ਥੋੜੀ ਹੈਗਾ ਵਾ, ਉਹਦੇ ਨਾਲ ਫਿਰ ਥਾਣਾ ਵਾ। ਹਾਂ, ਨਹੀਂ, ਇਹ ਕਿਹੜੀ ਗੱਲ ਹੈ ਕਿ ਤਰਫਦਾਰੀ ਵਾਲੀ ਕਿਹੜੀ ਗੱਲ ਹੈਗੀ?
ਇਹ ਬ੍ਰਦਰ, ਮੇਰੀ ਗੱਲ ਸੁਣੋ।
ਮੈਂ ਮੈਂ
ਸਰਦਾਰ
ਇਹ ਕਿਹੜੀ ਗੱਲ ਹੈਗੀ?
ਉਹਨਾਂ ਨਾਲ ਗੱਲ ਕਰਦਾ ਪਲੀਜ਼,
ਜੀ ਸੁਣੋ, ਸਰਦਾਰ ਸਾਹਿਬ,
ਹਵਾ 'ਚ ਨਹੀਂ ਗੱਲ ਮਾਰਨੀ। ਮੇਰੀ ਗੱਲ ਸੁਣੋ,
ਮੈਂ ਉਹਨਾਂ ਮੈਂ ਮੈਂ
ਕੋਈ ਗੱਲ ਨਹੀਂ,
ਲੌਜੀਕਲ ਗੱਲ
ਉਹਨਾਂ ਨਾਲ ਗੱਲ ਕਰ ਰਿਹਾ
ਤੁਹਾਡੀ ਗੱਲ ਦਾ
ਕਰਨੀ ਆ ਮੈਂ
ਸਰ, ਮੈਨੂੰ
ਜਵਾਬ ਦੇਣ ਲੱਗੇ ਆ।
ਤੁਹਾਡੇ ਨਾਲ ਉਹ ਨਹੀਂ,
ਇਹ ਐਕਸਾਈਜ਼ ਦਾ ਵਾ।
ਗੱਲ ਕਰ ਲੈਣ ਭਾਈ ਸਾਹਿਬ। ਦੇਖੋ ਦੇਖੋ ਸਾਡਾ ਮਕਸਦ ਤੁਹਾਡੇ ਨਾਲ ਕੋਈ ਮਤਲਬ ਨਾ ਵਿਰੋਧ ਕਰਨਾ ਨਹੀਂ ਜਾਂ ਤੁਹਾਡੇ ਨਾਲ ਕੋਈ ਆਪਾਂ ਗੁੰਡਲੀ ਫਸਾਉਣੀ, ਸਾਡਾ ਤਾਂ ਮਕਸਦ ਵੀਰ ਜੀ ਇਹ ਆ।
ਮੈਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਬਣਨ ਦੇਣੀ ਕਿਸੇ ਕੰਡੀਸ਼ਨ।
ਸਰ ਮੈਂ ਕਹਿੰਦਾ ਜੀ, ਪਰ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਠੀਕ ਆ।
ਮੇਰੀ ਗੱਲ ਇੱਕ ਮਿੰਟ, ਚਲੋ ਮੇਰਾ ਪੁਆਇੰਟ ਕਲੀਅਰ। ਮੈਨੂੰ ਨਹੀਂ ਪਤਾ ਜੀ, ਮੈਂ ਇਹ ਇੱਥੇ ਸੰਵਿਧਾਨ, ਇਹ ਦੇਸ਼ ਨੇ ਸੰਵਿਧਾਨ ਨਾਲ ਚੱਲਦਾ।
ਅਸੀਂ ਗੁਰੂ ਦੇ ਸਿੱਖ। ਜੇ ਅੱਜ ਜੇ ਜੇ ਉੱਥੇ ਸ਼ਾਮ ਸਿੰਘ ਤਾਰੀ ਹੋਣਾ ਦਾ ਬੁੱਤ ਲੱਗਾ ਨਾ, ਉਹਨਾਂ ਇਸੇ ਕੌਮ ਤੇ ਕੁਰਬਾਨ।
ਕਾਫੀ ਦੂਰ ਹੈ ਇੱਥੋਂ ਜੀ,
ਮੈਂ ਕਹਿੰਦਾ ਸਾਹਿਬ ਤੁਸੀਂ ਦੂਰ ਨਾ ਕੋ, ਜਿਹੜੀ ਆ ਵੇਖੋ ਕੰਧ ਨਾਲ ਕੰਧ ਸਾਂਝੀ ਆ, ਕੰਧ ਨਾਲ ਕੰਧ ਸਾਂਝੀ ਆ।
ਕਾਫੀ ਦੂਰ ਹੈ। ਹੈ ਕਿੱਥੇ ਕਹਿੰਦਾ
ਕੋਈ ਜਾਗੇ ਨਾ ਜਾਗੇ ਭਾਜੀ, ਅਸੀਂ ਤਾਂ ਜਾਗਾਂਗੇ ਭਾਜੀ, ਅਸੀਂ ਬੋਲਾਂਗੇ।
ਭਾਈ? ਸਿਰਫ ਪੋਲੀਟੀਕਲ ਮੋਟੀਵੇਟਡ ਜੀ, ਤੁਹਾਡੀ ਹੋਰ ਕੋਈ ਗੱਲਬਾਤ ਨਹੀਂ ਹੈਗੀ।
ਸਰ ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਨੇ ਪੋਲੀਟੀਕਲ ਆ?
ਮੈਨੂੰ ਲੱਗਦਾ ਪਿਆ, ਮੈਨੂੰ ਪਤਾ ਕਰਨ ਦੀ ਲੋੜ ਨਹੀਂ, ਮੈਨੂੰ ਤੁਹਾਡੇ ਹਰਕਤਾਂ ਤੋਂ ਲੱਗ ਰਿਹਾ ਵੀ ਤੁਸੀਂ ਪੋਲੀਟੀਕਲ ਜੀ।
ਤੁਸੀਂ ਤੁਸੀਂ ਪਤਾ ਕਰ ਲਓ, ਤੁਸੀਂ ਸਰ ਪਤਾ ਕਰ ਲਓ। ਸਰਦਾਰ ਸਾਹਿਬ ਮੇਰੀ ਹਰਕਤਾਂ ਇਦਾਂ ਦੀਆਂ ਜੀ, ਕਿਉਂਕਿ ਗੁਰੂ ਦਾ ਸਿੱਖ ਆ ਨਾ, ਡਾਇਰੈਕਟ ਗੱਲ ਕਰਨੀ ਜਾਣਦਾ, ਤਾਂ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਲੱਗ ਰਿਹਾ। ਹਰ ਮੁੱਦੇ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਾ ਜੋੜ ਕੇ ਵੇਖੋ ਮੇਰੇ ਭਰਾ, ਸਾਡਾ ਕੋਈ ਮਕਸਦ ਨਹੀਂ ਆ। ਤੁਸੀਂ ਜਾ ਕੇ ਇੱਕ ਕੰਮ ਕਰੋ, ਸੁਣੋ ਵੀਰ ਜੀ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ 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 ਇਹ ਕੰਮ ਕਰੋ ਸਾਡੀ ਬਾਹਰ ਖੜੇ ਆ ਜੀ ਆਪਾਂ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਵੀ ਗੱਲ ਸੁਣੋ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਕੋਲ ਜਾਓ, ਉਹਨਾਂ ਨੂੰ ਆਪਦੀ ਲੈਟਰ ਤੋਂ, ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਸੈਸਰੀ। ਮੈਂ ਲਾਅ ਐਂਡ ਆਰਡਰ ਖਰਾਬ ਹੋਣ ਦੇਣਾ।
ਸਰਦਾਰ ਜੀ ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਹਾਂ,
ਆਹ ਵੇਖੋ, ਮੈਂ ਆਪਣੇ ਨੂੰ ਸਰੈਂਡਰ ਕਰਦਾ, ਠੀਕ ਆ।
ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ, ਤੁਸੀਂ ਰਸਤੇ ਤੋਂ ਹਟ ਕੇ ਜੋ ਮਰਜ਼ੀ ਕਰੀ ਜਾਓ, ਪਿੱਛੇ ਰਸਤਾ ਛੱਡ ਦਿਓ ਜੀ।
ਪਰ ਭਾਜੀ ਮੈਂ ਮੈਂ ਇਹ ਕੰਮ ਨਹੀਂ। ਆਹ ਵੇਖੋ ਇੱਥੇ ਬਾਹਰ ਖੜੇ ਆ, ਤੁਸੀਂ ਚੌਂਕ ਨਹੀਂ ਜਾਮ ਕੀਤਾ, ਰਸਤਾ ਕਿਹਨੇ ਰੋਕਿਆ ਭਾਜੀ?
ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ ਜੀ, ਰਸਤਾ ਨਹੀਂ ਰੋਕ ਸਕਦੇ।
ਰਸਤਾ ਰੋਕਿਆ ਕਿਹਨਾਂ ਨੇ?
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ। ਇਹ ਬਿਲਡਿੰਗ ਆ, ਪ੍ਰਾਈਵੇਟ ਬਿਲਡਿੰਗ ਆ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ।
ਸਰਦਾਰ ਸਾਹਿਬ ਰੈਵਨਿਊ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ ਕੀਤਾ ਜਾਵੇ ਤੇ ਆਪਾਂ ਕਰ ਲਈਏ।
ਕਿਹੜਾ ਨਜਾਇਜ਼ ਹੈ ਜੀ? ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਇਹ ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਕੀ ਨਜਾਇਜ਼ ਕੀ ਮੈਨੂੰ ਦੱਸੋ ਨਾ, ਕੀ ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ,
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਉੱਧਰ ਬੈਠਾ ਠਹਿਰੋ ਠਹਿਰੋ
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਹਾਂ,
ਭਾਜੀ, ਭਾਵੇਂ ਜਿੰਨਾ ਭਾਵੇਂ ਕਹਿੰਦੇ ਛੇ ਸੱਤ ਮਹੀਨੇ ਹੋ ਗਏ ਆ।
ਕਿੰਨੀ ਦੇਰ ਕਿੰਨੀ ਹੋ ਗਈ ਹੈ ਇਹ ਠੇਕਾ ਖੁੱਲੇ ਨੂੰ? ਛੇ ਸੱਤ ਮਹੀਨੇ ਦੇ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਹਾਂਜੀ, ਚਲੋ ਜਿੰਨਾ ਮਰਜ਼ੀ ਆ।
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਜੇ ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ ਗਏ ਹੋਵੋਗੇ ਅੰਦਰ, ਗਏ ਹੋਣਾ ਅੰਦਰ, ਦੱਸੋ ਕੀ ਆ ਬਾਹਰ ਨੂੰ ਹੈ?
ਕਿਆ ਮੈਂ ਹਾਂ, ਵਾਰ ਮੈਮੋਰੀਅਲ ਹੈ। ਤੁਸੀਂ ਗਏ ਜੇ? ਤੁਸੀਂ ਗਏ ਅੰਦਰ?
ਮੈਂ ਮੈਂ ਛੱਡ ਤੁਸੀਂ ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਨਹੀਂ ਜੇ? ਵਾਰ ਮੈਮੋਰੀਅਲ ਲੜਾਈ ਦੇ ਸੀਨ ਹੁੰਦੇ ਜੀ ਜਿਹੜੇ ਭਾਰਤ ਦੀ, ਭਾਰਤੀ ਪਾਕਿਸਤਾਨ।
ਅੰਦਰ ਕੀ ਵਿਖਾਉਂਦੇ ਕੀ ਆ? ਅੰਦਰ ਵਿਖਾਉਂਦੇ ਕੀ ਆ? ਕਿੰਨਾ ਦੀ ਕਿੰਨਾ ਦੀ ਲੜਾਈ ਦੇ ਭਾਰਤ ਠਹਿਰ ਜੋ, ਉਹ ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ।
ਹਾਂ ਯਾਰ, ਇਹ ਤਾਂ ਨਾ ਐਵੇਂ ਐਵੇਂ ਸੱਦ ਹੁਣ ਫੌਜ 'ਚ ਅਹ, ਸ਼ਰਾਬ ਸਰਵ ਹੁੰਦੀ ਹੈ।
ਭਾਜੀ ਕੀ ਗੱਲਾਂ ਕਰ ਰਹੇ ਹੋ ਮੇਰੇ ਵੀਰ ਜੀ?
ਹੁਣ ਇਹ ਤੇ ਤੁਸੀਂ ਦੱਸੋ ਕਿ ਫੌਜ 'ਚ ਸ਼ਰਾਬ ਬਹਿਣ ਆ?
ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੈਂ ਤੇ ਕਹਿੰਦਾ ਆਹ ਮੈਮੋਰੀਅਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਲਈਏ।
ਇਹ ਹਵਾਬਾਜ਼ੀ ਨਾ ਕਰੀਏ, ਮੈਮੋਰੀਅਲ ਬੰਦ ਕਰਾ ਦਿਓ, ਬੰਦ ਕਰਾ ਦਈਏ।
ਇਹ ਸਰਦਾਰ ਜੀ ਨਹੀਂ, ਦੇਖੋ ਸਰ, ਨਹੀਂ ਨਹੀਂ ਪਲੀਜ਼ ਇਹ ਕੰਮ ਨਹੀਂ।
ਤੁਸੀਂ ਰਸਤਾ ਛੱਡ ਦਿਓ ਜੀ, ਕਲੀਅਰ ਕਰ ਤੁਸੀਂ ਭਾਜੀ ਰਸਤਾ ਨਾ, ਇਹਨਾਂ ਦੇ ਪ੍ਰਾਈਵੇਸੀ ਛੱਡ ਦਿਓ, ਇਹਨਾਂ ਦੇ ਪ੍ਰਾਈਵੇਸੀ ਛੱਡ ਦਿਓ ਭਾਜੀ।
ਆਪਾਂ ਆਪਾਂ ਇੱਥੇ ਖੜੇ ਆ, ਆ ਇੱਥੇ ਖੜੇ ਆ। ਨਹੀਂ ਨਹੀਂ ਦੇਖੋ, ਇੱਦਾਂ ਇੱਥੇ ਬਾਹਰ ਖੜੇ ਆ ਸਰਦਾਰ ਜੀ, ਆਪਾਂ ਇੱਥੇ ਖੜੇ ਆ। ਇਹਨਾਂ ਦੇ ਜਿਹੜੇ ਮਾਲਕ
ਮੈਂ ਮੈਂ ਪੋਲੀਟੀਕਲ ਮੋਟੀਵੇਟ ਉਹ ਨਹੀਂ ਬਣਨ ਦੇਣੀ ਮੈਂ ਲਾ ਐਂਡ ਆਰਡਰ।
ਐਸਾ ਨਾ ਭਾਈ ਤਾਂ ਗੱਲ ਕਰਦੇ ਆ ਇੱਥੇ ਅੱਜ ਕੋਈ ਗੱਲ ਨਹੀਂ, ਆਪਾਂ ਆਪਾਂ ਸਾਈਡ ਤੇ ਨਹੀਂ ਖੜੇ, ਆਪਾਂ ਇੱਥੇ ਖੜੇ ਆ, ਕੋਈ ਗੱਲ ਨਹੀਂ।
ਇੱਧਰ ਆ। ਮੈਂ ਇੱਥੇ ਖੜਾ ਜੀ, ਤੁਸੀਂ ਇੱਥੇ ਆ ਗੱਲ ਕਰੋ ਜਿਹੜੀ ਗੱਲ।
ਹਾਂ, ਜਿਹੜਾ ਗੱਲ ਆ ਰਾਤੀ ਇਸ ਭਾਈ ਸਾਹਿਬ ਜੀ, ਇੱਕ ਮਿੰਟ।
ਤੁਸੀਂ ਜਿਹੜਾ ਆਪਣਾ ਨਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਲੈਟਰ ਦਿਓ, ਉਹਨਾਂ ਦੀ ਮਰਜ਼ੀ ਹੋਊਗੀ, ਜੋ ਹਟਾਉਣਾ ਚਾਹਣਗੇ ਹਟਾ ਦੇਣਗੇ, ਅਦਰਵਾਈਜ਼ ਇਦਾਂ ਨਹੀਂ ਹਟਣਾ ਤੇ ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹਨੂੰ ਹਟਾ ਦੋ, ਉਹਨੂੰ ਹਟਾ ਦੋ।
ਵੇਖੋ ਜੇ ਭਾਈ ਸਾਹਿਬ ਜੀ ਮੇਰੀ ਗੱਲ ਸੁਣੋ, ਜੰਗਲ ਰਾਜ ਨਹੀਂ ਹੈਗਾ ਨਾ, ਆਪਾਂ ਨੂੰ ਤੁਸੀਂ ਵੀ ਇੱਥੋਂ ਦੇ ਹੋ, ਤੁਹਾਨੂੰ ਪਤਾ ਨਾ ਕਿ ਜੱਗੇ ਆ ਜਾਂਦਾ।
ਹੂੰ ਹੂੰ ਓਏ ਕੀ ਇਹ ਤੇ ਮੈਨੂੰ ਸਮਝ ਨਹੀਂ ਇਹਦੇ ਵਿੱਚ ਕੀ ਆ, ਇਹ 'ਚ ਹੈਗਾ ਕੀ ਆ, ਕੀ ਪ੍ਰੋਬਲਮ ਕੀ ਆ?
ਠੀਕ ਆ, ਤੁਸੀਂ ਤੁਸੀਂ ਜੇ ਤੁਸੀਂ ਨਹੀਂ ਨਹੀਂ ਠਹਿਰ ਇੱਕ ਠਹਿਰੋ, ਤੁਹਾਨੂੰ ਭਾਈ ਸਾਹਿਬ ਜੀ ਬਿਲਡਿੰਗ ਦੇ ਨਾਲ ਭਾਜੀ ਵੇਖੋ ਆਹ ਕੰਧ ਨਾਲ ਕੰਧ ਸਾਂਝੀ ਆ, ਤੇ ਤੁਹਾਨੂੰ ਅਜੀਬ ਨੀ ਲੱਗਦਾ ਵਿੱਚ ਹੈ ਕੀ ਇਹਦੇ ਚ?
ਨਾ ਹੀ ਕੋਈ ਕੋਈ ਧਰਮ ਸਥਾਨ ਨਾਲ ਬਿਲਡਿੰਗ ਸਾਂਝੀ ਹੈ ਇਹਦੀ, ਰਸਤਾ ਵਾ ਇੱਕ ਆਹ ਥਾਣਾ ਮਗਰ ਇਹਦੇ, ਇਹਦੇ ਮਗਰ ਥਾਣਾ।
ਹੈ ਮੈਨੂੰ ਮੈਨੂੰ ਪਤਾ ਭਾਜੀ ਥਾਣਾ ਵਾ, ਮੈਂ ਗਿਆ ਹੋਇਆ ਬੜੀਆ ਥਾਂ ਜੀ, ਮੈਨੂੰ ਪਤਾ ਵਾ ਹਨਾ, ਪਰ ਆਪਾਂ ਨੂੰ ਕੀ ਲੱਗਦਾ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੁਹਾਨੂੰ।
ਹਾਂ, ਆਪਾਂ ਡਿਫਰੈਂਟ ਕਰਦੇ ਹਾਂ। ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ। ਇਹਦੇ ਅੰਦਰ ਜਾ ਕੇ ਵੇਖੋ, ਇਹ ਇਹ ਪੈਂਹਠ ਇਕਹੱਤਰ ਦੀ ਵਾਰ।
ਭਾਜੀ ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ, ਤੁਸੀਂ ਆਪਾਂ ਹੁਣੇ ਚੱਲਦੇ ਆਂ, ਇੱਧਰ ਆਓ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ,
ਜਾਓ ਤੁਸੀਂ ਜਾਓ ਜੀ, ਮੈਂ ਬੜੀ ਵਾਰ ਮੈਂ ਬੜੀ ਵਾਰ ਗਿਆ, ਮੇਰੇ ਕੋਲ ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ, ਸਮਝੇ?
ਠੀਕ ਆ। ਤੇ ਸਾਡੇ ਕੋਲ ਭਾਜੀ ਟਾਈਮ ਨਹੀਂ ਹੈਗਾ ਕਿ ਵਿਹਲੇ ਆਪਾਂ,
ਤੇ ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਏਦਾਂ ਨਾ ਕਰੋ, ਹਵਾਬਾਜੀ ਨਾ ਕਰੋ, ਹਵਾਬਾਜੀ ਨਾ ਕਰੋ ਜੀ, ਹਵਾਬਾਜੀ ਕਰਨ ਦੇ ਤੁਸੀਂ।
ਠੀਕ ਆ। ਅਸੀਂ ਜੇ ਪੰਜਾਬ ਸਰ ਭਾਈ ਹਵਾਬਾਜੀ ਨਹੀਂ ਮਿੱਤਰ ਪਿਆਰੇ, ਹਵਾਬਾਜੀ ਨਹੀਂ ਸਰ, ਹਵਾਬਾਜੀ ਨਹੀਂ।
ਤੁਹਾਡੇ ਕੋਲ ਹੈਗਾ ਕੋਈ ਦੱਸੋ ਮੈਨੂੰ ਵੀ ਤੁਹਾਡੇ ਕੋਲ ਕੋਈ ਡਿਪਾਰਟਮੈਂਟ ਵੱਲੋਂ ਕੋਈ ਰੋਕ ਲਵਾਈ ਗਈ ਹੈ ਤੇ ਇਹ ਅਨ ਇਲੀਗਲ ਖੁੱਲਾ, ਤਾਂ ਤੁਸੀਂ ਦੱਸੋ, ਆਪਾਂ ਬੰਦ ਕਰਾ ਦਿੰਦੇ।
ਤੁਹਾਨੂੰ ਭਾਜੀ ਲੀਗਲ ਲੱਗਦਾ ਕਿੱਥੋਂ ਹੈ ਇਹ? ਤਾਂ ਇਹ ਤਾਂ ਭਾਈ ਸਾਹਿਬ ਜੀ ਇਹ ਤੁਸੀਂ ਕਹਿ ਰਹੇ ਹੋ ਨਾ, ਇਹ ਤੁਸੀਂ ਕਹਿ ਰਹੇ ਹੋ, ਮੈਂ ਕਹਿੰਦਾ ਭਾਜੀ ਤੁਸੀਂ ਕਹਿ ਰਹੇ ਹੋ।
ਉਹ ਰੈਵਨਿਊ ਪੇ ਕੀਤਾ ਵਾ ਉਹਨਾਂ ਨੇ, ਫਿਰ ਰਜਿਸਟਰੀ ਉਹਨਾਂ ਕੋਲ ਪ੍ਰਾ- ਜਗ੍ਹਾ ਦੀ।
ਇੱਕ ਨਾ ਮਕਬੂਲਪੁਰੇ ਕਰੋਨਾ ਦੇ ਵਿੱਚ ਵੀ ਆਪਾਂ ਠੇਕਾ ਕਰਾਇਆ, ਉਹ ਤੇ ਬਿਨਾਂ ਲਾਇਸੈਂਸ ਤੋਂ ਸੀ ਭਾਜੀ, ਉਹ ਗੁਰਦੁਆਰਾ ਸਾਹਿਬ ਦੇ ਲਾਗੇ।
ਯਾਰ ਜਿਹੜਾ ਹੋਊਗਾ ਨਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ, ਜਿਹੜਾ ਹੋਊਗਾ ਤੁਸੀਂ ਦੱਸੋ ਜਾ ਕੇ।
ਇਹ ਪਰ ਆਪਾਂ ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਜਦ ਤੱਕ ਸਾਨੂੰ ਬੈਠਾਂਗੇ।
ਮੈਨੂੰ- ਸਾਨੂੰ ਪਤਾ ਵਾ ਨਾ, ਸਾਡੇ ਕੋਲ ਲਿਸਟ ਹੁੰਦੀ ਆ।
ਤੁਸੀਂ ਬੁਲਾ ਦਿਓ, ਉਹਨਾਂ ਦੇ ਮਾਲਕ ਮਾਲਕ ਬੁਲਾ ਦਿਓ, ਆਪਾਂ ਫਿਰ ਕੀ ਗੱਲ ਕਰੀਏ ਦੱਸੋ ਤਾਂ
ਕਾਹਦੇ ਵੱਲੋਂ ਬਣਾਵਾਂ ਮੈਂ? ਨਹੀਂ, ਇਹ ਤੁਸੀਂ ਇੱਕ law and order situation create ਕਰਨ ਦੀ ਕੋਸ਼ਿਸ਼ ਕਰਦੇ ਹੋ।
ਕਾਹਦੀ
ਐਵੇਂ ਆ ਕੇ ਕਿਸੇ ਦੁਕਾਨ ਤੇ ਕੇ ਖਲੋਗੇ, ਮੈਂ ਆਪਾਂ ਅੰਦਰ ਅੰਦਰ ਨਹੀਂ ਜਾਣ ਦੇਣਾ ਕਿਸੇ ਬਾਹਰ।
ਖੈਰ ਭਾਈ ਸਾਹਿਬ ਮੇਰੀ ਗੱਲ ਸੁਣੋ, ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ ਅੱਜ ਅੱਜ ਜਿਹੜਾ ਵਾ ਧਾਮੀ ਸਾਹਿਬ ਨੂੰ, ਠੀਕ ਆ, ਅਕਾਲ ਤਖਤ ਸਾਹਿਬ ਵੱਲੋਂ ਵੀ ਆ ਗਿਆ।
ਕਿੱਥੇ? ਇਹ ਮੈਨੂੰ ਨਹੀਂ ਨਾ- ਮੈਂ ਸਿਰਫ ਮੈਂ ਤਾਂ ਆਪਣਾ ਆਪਣੇ ਆਪਣੇ ਅਫਸਰਾਂ ਦੇ ਹੁਕਮ ਸਮਝਦਾ, ਮੈਨੂੰ ਐਕਸਾਈਜ਼ ਡਿਪਾਰਟਮੈਂਟ ਦੀ ਜਿਹੜੀ ਲਿਸਟ ਸਮਝਦਾ, that's it.
ਸਰਦਾਰ ਸਾਹਿਬ ਤੁਸੀਂ ਤੁਸੀਂ ਆਪਦੀ ਡਿਊਟੀ ਤੁਸੀਂ ਆਪਦੀ Duty ਤੁਸੀਂ ਆਪਣੀ ਡਿਊਟੀ ਕਰ ਰਹੇ ਹੋ ਨਾ, ਬਸ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ।
ਮੈਂ ਕੋਈ ਤੁਸੀਂ ਪਿੱਛੇ ਹੋ ਕੇ ਨਵਾਓ ਜੀ, ਜਾਣਾ ਪਿੱਛੇ ਹੋ ਜਾ।
ਆਪਾਂ ਇੱਥੇ ਖੜੇ ਆ, ਇੱਥੇ ਖੜੇ ਆ, ਇੱਥੇ ਖੜੇ ਆ ਆਪਾਂ, ਠੀਕ ਆ।
ਹਾਂ, ਇੱਥੇ ਖੜੇ ਰਹੋ, ਖੜੇ ਹੋ ਕੇ ਪਿੱਛੇ ਖੜੇ ਰਹੋ। ਉਹ ਖਲੋ ਸਕਦੇ ਤੁਸੀਂ, ਉਹ ਤੁਹਾਡਾ ਕਨਸਟੀਟਿਊਸ਼ਨ ਰਾਈਟ ਹੈ, ਤੁਸੀਂ ਖਲੋ ਸਕਦੇ ਇੱਧਰ ਸੱਜੇ।
ਜੇ ਤੁਸੀਂ ਤੁਸੀਂ ਕੋਲ ਖਲੋ ਕੇ ਨਾ ਦਿਖਾਣਾ, ਹਾਂ ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ, ਉਹਨਾਂ ਨਾਲ ਬੁਲਾਓ ਇਹ ਠੇਕਾ ਜਾਂ ਤੁਸੀਂ ਅੱਜ ਅੱਠ ਦੇ ਮੀਟਿੰਗ ਕਰੋ ਸਾਡੀ, ਜਿਹਨੇ ਵੀ ਉੱਚ ਅਧਿਕਾਰੀ ਹੈ।
ਨਾ ਮੈਂ ਮੀਟਿੰਗ ਕਰਾਉਣੀ ਆ, ਤੁਸੀਂ ਉੱਚ ਅਧਿਕਾਰੀਆਂ ਕੋਲ ਜਾਣਾ ਸਿੱਧੇ, ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ। ਮੈਂ ਕਿਸੇ ਪ- ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਤੇ ਇੱਥੇ ਆ ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ, ਉਹ ਵੀ ਅਨਨੈਸੈਸਰੀ।
ਫਿਰ ਇੱਕ ਇੱਕ ਕੰਮ ਕਰੋ ਭਾਜੀ,
ਜਾਂ ਤੁਹਾਡਾ ਕੋਈ ਸਟੇਕ ਹੋਵੇ ਦੁਕਾਨ 'ਚ, ਜਾਂ ਤੁਹਾਡੀ ਬਿਲਡਿੰਗ ਇਹ ਹੋਵੇ, ਮੈਂ ਤਾਂ ਕਰੂੰਗਾ, ਇਹਦੇ ਕੰਮ ਹੁੰਦਾ ਨਹੀਂ ਮੈਂ ਕਰਦਾ। ਤੁਸੀਂ ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ ਜੀ।
ਆਪਾਂ ਆਪਾਂ ਮੇਰੀ ਗੱਲ ਸੁਣੋ, ਤੁਹਾਡਾ ਕੰਮ ਜਿਹੜਾ ਨਾ ਤੁਸੀਂ ਜਦ ਕਹਿ ਰਹੇ ਹੋ ਵੀ ਮੈਂ ਲਾਉਣਾ, ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਕਿਸਮ ਦਾ ਕੋਈ ਗਲਤ ਕੰਮ ਕਰਨ ਦੇ ਆ?
ਕੀ
ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ, ਆਣ ਕੇ ਸਾਡੇ ਕੋਲ ਸਾਰਾ ਕੁਝ ਰਿਕਾਰਡਿੰਗ ਬੰਦ ਠੀਕ ਆ।
ਤੁਸੀਂ ਹਥਿਆਰ ਲੈ ਕੇ ਅੰਦਰ ਵੜ ਗਏ ਜੇ, ਹੈ?
ਭਾਈ ਸਾਹਿਬ ਜੀ ਜਿਹੜਾ ਹਥਿਆਰ ਤੇ ਨਹੀਂ, ਹਥਿਆਰ ਤੇ ਪਰ ਸਿੰਘ ਅਸੀਂ ਤਾਂ ਹੁੰਦਾ ਹੀ ਆ।
ਅਨਨੈਸੈਸਰੀ ਜਾਂ ਤਾਂ ਅੰਦਰ ਕੀ ਕਰਨਗੇ ਫਿਰ?
ਅੰਦਰ ਦੱਸੋ ਹੁਣ ਆਪਾਂ ਬਾਹਰ ਜਾ ਕੇ ਉਹਨਾਂ ਨੂੰ
ਭਾਜੀ, ਸਾਡੀ ਸਿਹਤ
ਨਹੀਂ, ਆਪਾਂ ਆਪਾਂ ਕੋਈ
ਆਵਾਜ਼ਾਂ ਮਾਰੇ ਇਹਨਾਂ ਨੂੰ
ਖਰਾਬ ਹੁੰਦੀ ਆ, ਅੰਦਰ ਕਿਸੇ ਨੂੰ ਸ਼ਰਾਬ ਨਹੀਂ
ਸਮਾਨ ਲੈਣਾ ਜਾਂ ਕੁਛ,
ਆਪਾਂ ਨਹੀਂ ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ, ਅੰਦਰ
ਲੈਣ ਦੇ ਤੁਸੀਂ। ਤੁਸੀਂ ਨਹੀਂ
ਤੇ ਫਿਰ ਕੀ
ਲੈਣੀ ਤੇ
ਲੈਣੀ ਭਾਜੀ, ਲੈਣ ਕਿਉਂ ਨਹੀਂ ਦਿੱਤੇ ਜਾਣਾ?
ਕਰਨਗੇ ਅੰਦਰ? ਇੱਥੇ ਖਲੋ ਜਾਓ ਫਿਰ।
ਜਦੋਂ ਇਹ ਜਿੱਦਣ ਇਹ ਭੈਣ ਆਈ ਸੀ, ਇਹਨੇ ਆ ਕੇ ਕੀ ਸ਼ਰਾਬ ਲਈ ਜਾਂਦੇ, ਪਹਿਲਾਂ ਇਹਨੂੰ ਕਿਹਾ ਕਿ ਵੀਰ ਜੀ ਆਹ ਕੰਮ ਨਾ ਕਰੋ, ਸਿੱਖ
ਇਕੱਤੀ ਮਾਰਚ ਸਾਡੀ ਸਿਹਤ ਖਰਾਬ ਹੁੰਦੀ ਏ।
ਕੋਈ ਨਹੀਂ, ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਜਥੇਬੰਦੀਆਂ ਨੇ ਲਿਆ ਨਾ ਫੈਸਲਾ। ਤੁਸੀਂ ਕੋਈ ਕਰ ਲਓ, ਤੁਸੀਂ ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ, ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ ਕਿ ਮੈਂ ਕਿਤੇ ਸਾਡੀ ਸਿਹਤ ਨਾ ਭਾਜੀ ਖਰਾਬ।
ਮੈਨੂੰ ਨਹੀਂ ਲੋੜ ਹੈਗੀ ਜੀ, ਮੈਨੂੰ ਕੋਈ ਲੋੜ ਨਹੀਂ। ਤੁਸੀਂ ਆਪਦਾ ਪ- ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ ਹੋ ਕੇ ਜਾਓ,
ਆਪਾਂ ਖੜੇ ਆ ਇੱਥੇ ਭਾਜੀ, ਆਪਾਂ ਖੜੇ ਆ, ਕੋਈ ਗੱਲ ਨਹੀਂ, ਠੀਕ ਆ।
ਖੜੇ ਰਹੋ ਜੀ।